ਦੋਸਤੋ, ਤਪਦੀ ਦੁਪਹਿਰ, ਜੇਠ ਹਾੜ੍ਹ ਦਾ ਮਹੀਨਾ ਅਤੇ ਜਿਹਨੇ ਗਰਮੀ ਭਜਾਉਣੀ ਹੈ, ਸਰੀਰ 'ਚੋਂ ਗਰਮੀ ਕੱਢਣੀ ਹੈ, ਤੇ ਆਹ ਆਹ ਆਈਟਮਾਂ ਖਾਓ ਅਤੇ ਗਰਮੀ ਭਜਾਓ। ਆ ਜਾਓ, ਜੁੜ ਜਾਓ ਫਿਰ ਆਪਣੇ ਪੇਜ ਨਾਲ, ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲੈ ਲਏ ਮਗਜ਼। ਮੰਨ ਲਓ ਆਪਾਂ ਬਣਾਉਣੀ ਆ, ਉਸ ਹਿਸਾਬ ਨਾਲ ਆਪਾਂ ਤਾਂ ਚਾਰ ਕੁ ਗਲਾਸ ਪਾਉਣੇ ਸੀ। ਉਦੋਂ ਬਾਅਦ ਬਾਈ ਜੀ ਆਹ ਲੈ ਲਏ ਆਪਾਂ ਪਿਸਤੇ। ਮੰਨ ਲਓ ਥੋੜ੍ਹੀ ਥੋੜ੍ਹੀ ਆਈਟਮ ਦੇ ਹਿਸਾਬ ਨਾਲ ਜਿੰਨਾ ਕੁ ਬਣਾਉਣਾ। ਉਦੋਂ ਬਾਅਦ ਆਪਾਂ ਲੈ ਲਏ ਜੀ ਬਦਾਮ। ਠੀਕ ਹੈ, ਇਹ ਵੀ ਆਪਾਂ ਲੋੜ ਅਨੁਸਾਰ ਉਨੇ ਕੁ ਪਾ ਲਓ। ਪਿਸਤੇ ਕਾ ਅਤੇ ਮਗਜ਼ ਅਤੇ ਬਦਾਮ ਅਤੇ ਇਲਾਇਚੀਆਂ ਸਿੱਟ ਲਈਆਂ। ਠੀਕ ਹੈ ਜੀ। ਉਦੋਂ ਬਾਅਦ ਆਪਾਂ ਪਾ ਲਈ ਬਾਈ ਜੀ ਜਿਹੜੀ ਮੇਨ ਆਈਟਮ ਹੈ, ਖਸਖਸ। ਖਸਖਸ ਤੋਂ ਬਾਅਦ ਆ ਗਈਆਂ ਬਾਈ ਜੀ ਆਹ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ। ਜਿਹੜੀਆਂ ਸੁੱਕੀਆਂ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਹੁੰਦੀਆਂ, ਇਹ ਵੀ ਪਾ ਲਓ, ਇਹ ਥੋੜ੍ਹਾ ਜਿਹਾ ਟੇਸਟ ਬਣ ਜਾਂਦਾ। ਸਵਾਦ ਅਨੁਸਾਰ ਸਾਰੀਆਂ ਆਈਟਮਾਂ ਥੋੜ੍ਹੀਆਂ ਥੋੜ੍ਹੀਆਂ ਪਾ ਲਓ। ਉਦੋਂ ਬਾਅਦ ਆਪਾਂ ਪਾ ਲਈ ਜੀ ਰਗੜੀ ਹੋਈ ਕਾਲੀ ਮਿਰਚ। ਜੇ ਸਾਬਤੀ ਪਾਉਣੀ ਹੈ ਤਾਂ ਸਾਬਤੀ ਪਾ ਲਓ, ਮੇਰੇ ਕੋਲ ਤਾਂ ਘਰੇ ਰਗੜੀ ਪਈ ਸੀ, ਆਪਾਂ ਰਗੜੀ ਹੋਈ ਕਾਲੀ ਮਿਰਚ ਪਾ ਲਈ। ਹੁਣ ਉਸ ਤੋਂ ਬਾਅਦ ਪਾਵਾਂਗੇ ਆਪਾਂ ਵੀਰੇ ਸੌਂਫ। ਸੌਂਫ ਵੀ ਥੋੜ੍ਹੀ ਜਿਹੀ ਵਿੱਚ ਸਿੱਟ ਲਾਂਗੇ। ਆਹ ਦੇਖੋ, ਸੌਂਫ ਦਾ ਲਿਫਾਫਾ ਫਾੜਿਆ ਅਤੇ ਸੌਂਫ ਸਿੱਟ ਲਈ। ਇਹਨੂੰ ਸਾਰੇ ਮਟੀਰੀਅਲ ਨੂੰ ਇਕੱਠਾ ਕਰਕੇ ਉਦੋਂ ਬਾਅਦ ਆਪਾਂ ਕੁੰਡੇ 'ਚ ਰਗੜਾਂਗੇ। ਲਾ ਆ ਜਾਓ ਫਿਰ ਆਪਾਂ ਤਿਆਰ ਕਰਦੇ ਹਾਂ ਸਰਦਾਈ, ਕਰਦੇ ਹਾਂ ਸ਼ੁਰੂ ਕੰਮ। ਚੱਕ ਲਿਆ ਘੋਟਾ ਅਤੇ ਲੱਗ ਗਏ ਕੁੱਟਣਾ। ਦੇਖੋ ਜੀ, ਆਹ ਮਟੀਰੀਅਲ ਹੈ। ਇੰਨੇ ਕੁ ਮਟੀਰੀਅਲ ਨਾਲ ਆਪਣੇ ਤਿੰਨ ਜਾਂ ਚਾਰ ਗਲਾਸ ਬਣ ਜਾਣਗੇ। ਜੁੜੇ ਰਹੋ ਅਤੇ ਚੱਲਣ ਦਿਓ ਕੰਮ। ਪਰ ਇਹਨੂੰ ਕੁੱਟਣ ਵਾਸਤੇ ਘੱਟੋ ਘੱਟ ਬਾਈ ਜੀ ਅੱਧਾ ਘੰਟਾ, ਚਾਲੀ ਮਿੰਟ ਲੱਗਦੇ ਆ। ਜਦੋਂ ਜਮਾਂ ਬਰੀਕ ਹੋ ਗਿਆ ਇਹ ਕੰਮ, ਜਮਾਂ ਪਤਲੀ ਹੋ ਗਈ, ਉਦੋਂ ਬਾਅਦ ਆਪਾਂ ਇਹਦੇ 'ਚ ਦੁੱਧ ਪਾਵਾਂਗੇ। ਦੁੱਧ ਪਾ ਕੇ ਵਿੱਚ ਸਿੱਟ ਲਾਂਗੇ ਥੋੜ੍ਹੀ ਜਿਹੀ ਬਰਫ਼। ਠੰਡੀ ਸਰਦਾਈ ਬਣ ਜੂਗੀ ਇਹ, ਜਿਹਦੇ ਨਾਲ ਦੋਸਤੋ ਜਿਹੜਾ ਜੇਠ ਹਾੜ੍ਹ ਦੇ ਦੋ ਮਹੀਨੇ ਆ, ਤਪਦੀ ਦੁਪਹਿਰ ਆ, ਸਰੀਰ ਵਧੀਆ ਠੰਡਾ ਰਹਿੰਦਾ। ਇਹਦੀ ਤਸੀਰ ਠੰਡੀ ਹੁੰਦੀ ਆ। ਦੇਖੋ, ਆਪਾਂ ਪੂਰਾ ਮਿਕਸ ਕਰ ਲਿਆ ਇਹਨੂੰ। ਠੀਕ ਹੈ ਜੀ। ਹੁਣ ਆਪਾਂ ਪਤਲਾ ਕੱਪੜਾ ਲੈ ਕੇ ਉਦੋਂ ਬਾਅਦ ਇਹਨੂੰ ਚੁੰਨੀ, ਕੱਪੜਾ ਬੰਨ੍ਹ ਕੇ ਚੁੰਨੀ ਲੈ ਲਓ ਜਾਂ ਕੋਈ ਮਲਮਲ ਦਾ ਕੱਪੜਾ ਲੈ ਲਓ। ਆਹ ਦੇਖੋ, ਦੁੱਧ ਪਾ ਲਿਆ ਸੀ ਵਿੱਚ। ਦੁੱਧ ਪਾ ਕੇ ਤੇ ਇਹਨੂੰ ਹੁਣ ਆਪਾਂ ਪੁਣਾਂਗੇ। ਪੁਣ ਕੇ ਉਦੋਂ ਬਾਅਦ ਆਪਾਂ ਇਹਦੇ ਵਿੱਚ ਸਿੱਟ ਲਾਂਗੇ ਬਰਫ਼। ਸੋ ਜਿਹੜੇ ਜਿਹੜੇ ਸਰਦਾਈ ਪੀਣ ਦੇ ਸ਼ੌਕੀਨ ਆ, ਆ ਜਾਓ ਦੋਸਤੋ।